ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀ, ਮੈਂ ਅੱਜ ਤੁਹਾਡੇ ਨਾਲ ਜਿਹੜੀ ਸੰਵੇਦਨਾ ਤੇ ਗੱਲ ਕਰਨ ਲੱਗਾ, ਜਿਸ ਤਰ੍ਹਾਂ ਦੀਆਂ ਕਨਸੋਹਾਂ, ਜਿਸ ਤਰ੍ਹਾਂ ਦੀਆਂ ਅਫਵਾਹਾਂ, ਜਿਸ ਤਰ੍ਹਾਂ ਦੇ ਕੋਈ ਸੋਸ਼ਲ ਮੀਡੀਆ ਤੋਂ ਕੁਝ ਗੱਲਾਂ ਸਾਹਮਣੇ ਆ ਰਹੀਆਂ ਨੇ, ਉਹ ਇਹ ਦਰਸਾ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀਆਂ ਪੰਥ ਦੀਆਂ ਮਹਾਨ ਸੰਸਥਾਵਾਂ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਅਕਾਲੀ ਸਿਆਸਤ ਦਾ ਅਖਾੜੇ ਦਾ ਇੱਕ ਵਾਰ ਫੇਰ ਜਿਹੜਾ ਇਹ ਕੇਂਦਰ ਬਿੰਦੂ ਬਣ ਸਕਦੀਆਂ ਨੇ। ਲੜਾਈ ਸਿਆਸਤ ਦੀ ਹੈ, ਲੜਾਈ ਆਪਣੀ ਹੋਂਦ ਦੀ ਹੈ, ਪਰ ਉਹਦੇ ਲਈ ਦਾਅ ਤੇ ਜਿਹੜੀਆਂ ਨੇ ਇਹ ਸੰਸਥਾਵਾਂ ਪਿਛਲੇ 1.5 ਸਾਲ ਤੋਂ ਲੱਗਦੀਆਂ ਆ ਰਹੀਆਂ ਨੇ। ਤੇ ਮੈਨੂੰ ਲੱਗਦਾ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਅਜਿਹਾ ਵਾਪਰਦਾ ਹੈ, ਤਾਂ ਫਿਰ ਸਾਡੀ ਕੌਮ ਲਈ ਇਹ ਇੱਕ ਬੜਾ ਮਾੜਾ ਸਮਾਂ ਜਿਹੜਾ ਹੈ, ਮੈਂ ਸਮਝਦਾ ਉਹ ਹੋਰ ਸਾਬਤ ਹੋਏਗਾ। ਇਹਨਾਂ ਸੰਸਥਾ ਦੇ ਵਕਾਰ ਨੂੰ ਇੰਨਾ ਨੀਵੇਂ ਪੱਧਰ ਤੇ ਇਹ ਚਲਾ ਜਾਏਗਾ ਕਿ ਜਿਨ੍ਹਾਂ ਦੀ ਭਰਪਾਈ ਕਰਨੀ ਫਿਰ ਚੰਗੇ ਬੰਦਿਆਂ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਔਖੀ ਹੋ ਜਾਏਗੀ। ਦੇਖੋ, ਸਾਡੇ ਹਾਲਾਤ ਇਹ ਹਨ, ਇੱਕ ਪਾਸੇ ਇਸ ਮੁਲਕ ਦੇ ਵਿੱਚ ਸਾਡੇ ਬੱਚੇ ਪੇਪਰ ਦੇਣ ਜਾਂਦੇ ਨੇ, ਉਹਨਾਂ ਨੂੰ ਦਸਮ ਪਾਤਸ਼ਾਹ ਦੇ ਬਖਸ਼ੇ ਹੋਏ ਕਕਾਰ ਲਾਹੁਣ ਲਈ ਮਜਬੂਰ ਕੀਤਾ ਜਾਂਦਾ ਹੈ, ਉਹਨਾਂ ਨੂੰ ਜਲਾਲਤ ਮਿਲਦੀ ਹੈ। ਉਹਨਾਂ ਦੇ ਸਾਹਮਣੇ ਇਹ ਸਮਾਂ ਬਣਦਾ ਕਿ ਜਾਂ ਪੇਪਰ ਦਿਓ ਤੇ ਜਾਂ ਕਕਾਰ ਪਹਿਨੋ। ਤੋ ਇਹਨਾਂ ਹਾਲਾਤਾਂ ਵਿੱਚ ਇਹ ਕੌਮ ਦੇ ਜਿਹੜੇ ਇਹ ਹਾਲਾਤਾਂ ਨੇ, ਇਹਨਾਂ ਨੂੰ ਸਵਾਰਨ ਦੀ ਜ਼ਿੰਮੇਵਾਰੀ ਸਾਡੀਆਂ ਇਹਨਾਂ ਸੰਸਥਾਵਾਂ ਦੀ ਸੀ। ਪਰ ਅੱਜ ਤੁਸੀਂ ਵੇਖੋ ਕਿ ਸਾਡੇ ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘ ਕੀ ਕਰ ਰਹੇ ਨੇ। 4 ਮਹੀਨੇ ਪਹਿਲਾਂ ਉਹ ਪੰਥ ਦੇ ਜਰਨੈਲ ਬਣੇ ਹੋਏ ਸੀ, ਤੋ ਅੱਜ ਉਹ ਲੁਕ ਲੁਕ ਕੇ ਕੌਮ ਦੇ ਨਾਲ ਖੇਡਾਂ ਖੇਡ ਰਹੇ ਨੇ। ਕਿੰਨੇ ਸਵਾਲ ਉਹਨਾਂ ਦੇ ਪ੍ਰਤੀ ਖੜ੍ਹੇ ਹੋ ਗਏ। ਅੱਜ ਕੋਈ ਇਹ ਪੁੱਛਣ ਤੇ ਦੱਸਣ ਵਾਲਾ ਨਹੀਂ ਕਿ ਖਾਲਸਾਈ ਜਿਹੜੇ ਸਾਡੇ ਰੰਗ ਸੀ ਨਿਸ਼ਾਨ ਸਾਹਿਬ ਦੇ, ਉਹ ਬਦਲਣ ਦੇ ਪਿੱਛੇ ਕੌਣ ਹੈ, ਉਹਨਾਂ ਨੂੰ ਬਦਲਣ ਦਾ ਕਾਰਨ ਕੀ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਕਿਉਂਕਿ ਉਹਨਾਂ ਦੇ ਸੰਬੰਧ ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਨੇ। ਕੋਈ ਕਹਿ ਰਿਹਾ ਕਿਸੇ ਕੰਪਨੀ ਦੇ ਨਾਲ ਇਹਦਾ ਪਿਛੋਕੜ ਜੁੜਿਆ, ਕੋਈ ਪੈਸੇ ਦਾ ਲੈਣ ਦੇਣ ਦੱਸ ਰਿਹਾ, ਕੋਈ ਕਹਿਣ ਤੋਂ ਭਾਵ ਇਹ ਹੈ ਕਿ ਇਹਨਾਂ ਗੱਲਾਂ ਦਾ ਸਾਡੇ ਕੋਲ ਜਵਾਬ ਕੋਈ ਨਹੀਂ। ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਪਟਨਾ ਸਾਹਿਬ ਦੇ ਸੰਦਰਭ ਦੇ ਵਿੱਚ ਵਾਪਰਿਆ, ਉਹ ਵੀ ਅਸੀਂ ਤਮਾਸ਼ਾ ਵੇਖਿਆ। ਤਾਂ ਮੈਂ ਬਾਰ-ਬਾਰ ਪਹਿਲਾਂ ਵੀ ਕਹਿ ਚੁੱਕਿਆ ਕਿ ਪਿਛਲੇ 1.5 ਸਾਲ ਤੋਂ ਇਉਂ ਲੱਗਦਾ ਕਿ ਅਕਾਲ ਤਖਤ ਸਾਹਿਬ ਸਿਰਫ ਇੱਕ ਧਿਰ ਦੇ ਲਈ ਬਣਿਆ, ਕੋਈ ਕੌਮ ਦੀ ਪ੍ਰਾਪਤੀ ਵਾਲੀ ਸਾਨੂੰ ਕੋਈ ਗੱਲ ਨਹੀਂ ਦਿਸ ਰਹੀ। ਕੁਝ ਕੌਮ ਨੂੰ ਮਿਲਿਆ ਨਹੀਂ, ਕੁਝ ਕੌਮ ਨੇ ਖੱਟਿਆ ਨਹੀਂ ਜਿਹਦੇ ਤੇ ਕੌਮ ਫਖਰ ਮਹਿਸੂਸ ਕਰਦੀ ਹੋਵੇ।
ਤੋ ਪਰ ਹਰ ਗੱਲ ਦੇ ਵਿੱਚ ਸਿਆਸਤ, 350 ਸਾਲਾ ਸ਼ਤਾਬਦੀ ਆ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਬੜੇ ਬਹੁਤ ਕੁਝ ਜਿਹੜਾ ਹੈ ਕਿ ਨੌਵੇਂ ਪਾਤਸ਼ਾਹ ਦੀ ਮਹਾਨ ਸ਼ਹਾਦਤ, ਉਹਦੇ ਲਈ ਪੂਰੇ ਇੱਕ ਵਰਲਡ ਦੇ ਵਿੱਚ ਸੁਨੇਹਾ ਦਿੱਤਾ ਜਾ ਸਕਦਾ ਸੀ, ਪਰ ਸੁਨੇਹਾ ਦੇਵੇਗਾ ਕੌਣ? ਸੁਨੇਹਾ ਦੇਣ ਵਾਲੇ ਤਾਂ ਕਿਸ ਕਦਰ ਜਿਹੜੇ ਨੇ ਉਹ ਉਲਝ ਗਏ ਨੇ। 100 ਹੱਥ ਰਸਤਾ ਸਿਰੇ ਤੇ ਗੰਢ। ਮੈਂ ਫਿਰ ਵੀ ਸ਼੍ਰੋਮਣੀ ਕਮੇਟੀ ਨੂੰ ਆਪਣਾ ਫਰਜ਼ ਸਮਝ ਕੇ ਇਸ ਹਾਊਸ ਦਾ ਮੈਂਬਰ ਹੋਣ ਦੇ ਨਾਤੇ ਮੈਂ ਕਹਿਣਾ ਕਿ ਪਹਿਲਾਂ ਹੀ ਬਹੁਤ ਡਿੱਗ ਚੁੱਕੇ ਹਾਂ, ਹਜੇ ਵੀ ਕਮ ਸੇ ਕਮ ਜਿਹੜੇ ਇਹ ਆਉਣ ਵਾਲੇ ਦਿਨ ਨੇ ਇਹਨਾਂ ਨੂੰ ਕਿਸੇ ਤਰੀਕੇ ਨਾਲ ਨਜਿੱਠਣ ਦਾ ਯਤਨ ਕਰਿਓ। ਉਹੀ ਜਿਹੜੇ ਪੁਰਾਣੇ ਤੋਤਾ ਰਟਨ ਤੁਹਾਡੇ ਸਿਸਟਮ ਬਣਾਏ ਹੋਏ ਨੇ ਕਿ ਹੁਕਮ ਦੇ ਤੇ ਹੁਕਮ ਲੈ ਲੈ, ਇਹਨਾਂ ਗੱਲਾਂ ਨਾਲ ਕਿਤੇ ਇਹ ਨਾ ਹੋਵੇ ਕਿ ਕੌਮ ਪੂਰੀ ਤਰ੍ਹਾਂ ਹੀ ਜਿਹੜਾ ਹੈਗਾ ਇਹ ਤਖਤਾਂ ਦੀ ਇਸ ਪਵਿੱਤਰਤਾ ਤੋਂ ਦੂਰ ਹੋ ਜਾਏ। ਇਸ ਲਈ ਸ਼੍ਰੋਮਣੀ ਕਮੇਟੀ ਦੇ ਇਸ ਪ੍ਰਬੰਧ ਨੂੰ ਮੈਂ ਸਮਝਦਾ ਕਿ ਆਪਣਾ ਫਰਜ਼ ਸੰਭਾਲ ਕੇ ਕਿਸ ਤਰੀਕੇ ਦੇ ਨਾਲ ਤੁਸੀਂ ਇਹ ਚੀਜ਼ ਨੂੰ ਹੈਂਡਲ ਕਰ ਸਕਦੇ ਹੋ, ਕਿਉਂਕਿ ਸ਼੍ਰੋਮਣੀ ਕਮੇਟੀ ਇੱਕ ਧਾਰਮਿਕ ਸੰਸਥਾ ਹੈ ਔਰ ਉਹਦਾ ਧਰਮ ਦਾ ਜਿਹੜਾ ਕੰਮ ਕਰਨਾ ਫਰਜ਼ ਹੈ। ਸੋ ਮੈਂ ਆਪਣੀ ਡਿਊਟੀ ਸਮਝ ਕੇ ਆਪਣੀ ਗੱਲ ਕਹਿ ਦਿੱਤੀ। ਤੋ ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਕੀ ਕਰਦੀ ਹੈ, ਕੀ ਨਹੀਂ ਕਰਦੀ ਹੈ, ਤਾਂ ਮੈਂ ਇਸ ਗੱਲ ਤੋਂ ਸੁਰਖਰੂ ਆਪਣੇ ਆਪ ਨੂੰ ਸਮਝਾਂਗਾ, ਕਿਉਂਕਿ ਕੁਝ ਹੋਏ ਤੋਂ ਬਾਅਦ ਬੋਲਣਾ ਵੱਖਰੀ ਗੱਲ ਹੁੰਦੀ ਹੈ, ਕੁਝ ਹੋਣ ਤੋਂ ਪਹਿਲਾਂ ਕਹਿ ਦੇਣਾ। ਮੈਂ ਆਪਣਾ ਫਰਜ਼ ਸਮਝ ਕੇ ਇਹ ਕਹਿ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।